ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰਿਓ, ਗੱਬਣਾ ਤੋਕੜ ਗੱਬਣਾ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਪੂਰੀ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਕਰਨ ਜੀ, ਪਿੰਡ ਨੰਗਲੀ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ ਦੱਸਿਓ।
ਫੋਨ ਨੰਬਰ ਹੈਗਾ ਸੱਤਰ ਸਤਾਸੀ ਪੰਜੀ ਨੱਬੇ ਉਨੱਤੀ।
ਹਾਂਜੀ, ਠੀਕ ਹੈ ਜੀ। ਤਾਂ ਆਪਣਾ ਤਿੰਨ ਪਸ਼ੂ ਆ ਗਏ ਵੀਰੇ ਕੋਲੇ ਹਨਾ?
ਹਾਂਜੀ, ਤਿੰਨ ਜੀ।
ਤਾਂ ਤਾਜੀ ਸੂਈ ਹੈ।
ਆਹ ਸੂਈ ਜੇ ਵੈੜ ਤਾਜੀ ਸੂਈ, ਸੱਤ ਅੱਠ ਦਿਨ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ।
ਆਹ ਗੱਭਣ, ਇਹ ਖੜਦੀ ਵੀਹ ਕੁ ਦਿਨ, ਉਹ ਤੋਕੜ ਗੱਭਣ ਜੀ।
ਵੀਹ ਦਿਨ ਹਨੇ ਤੋਕੜ ਗੱਬਣਾ।
ਹਾਂਜੀ
ਤੇ ਇਹ ਕੀ ਪਸ਼ੂ ਜ਼ਿਆਦੇ ਆ ਵੀਰੇ, ਕਹਿੰਦਾ ਵੀ ਹੁਣ ਘਟਾ ਹੀ ਦੇਣੇ, ਬਿਲਕੁਲ ਦੇ ਦੇਣੇ ਹਨਾ।
ਹਾਂਜੀ ਹਾਂਜੀ ਬੰਦੇ ਨਹੀਂ ਟਿਕਦੇ।
ਬਿਲਕੁਲ। ਤਾਂ ਵੀਰੇ ਪਹਿਲੇ ਨੰਬਰ ਤੇ ਆ, ਇਹਦੇ ਬਾਰੇ ਦੱਸ ਦੇ ਕਦੇ ਦੀ ਸੂਈ?
ਇਹਨੂੰ ਅੱਜ ਸਤਵਾਂ ਦਿਨ ਜੀ।
ਸਤਵਾਂ ਦਿਨ ਆ ਗਿਆ,
ਹਾਂਜੀ, ਦੁੱਧ ਦੇ ਥੱਲੇ ਹੋਊਗਾ ਬਾਰਾਂ ਕਿਲੋ ਠੰਡਾ, ਬਾਰਾਂ ਕਿਲੋ ਠੰਡਾ ਠੰਡਾ ਕੰਡਿਆਂ ਦਾ
ਬਾਰਾਂ ਕਿਲੋ ਕਿਹੜਾ ਝੋਲਣਾ ਹਨਾ ਜੀ। ਤਾਂ ਬਾਕੀ ਵੀਰੇ ਕਿਦਾਂ ਵੱਡੇ ਪੱਲੇ ਜਾਂ ਦੁੱਧ ਫਿਰ ਚੰਗਾ ਚਵਾਜੂਗੀ ਵੈੜ ਹਨਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਦਿੰਦੀ ਰਹੀ ਨਾਰਮਲ ਸੇਵਾ ਤੇ, ਜਿਹੜਾ ਝੁੰਡ ਦੇ ਵਿੱਚ ਜੇ ਕੱਲੀ ਹੋਵੇ ਫਿਰ ਤਾਂ ਵੱਧ ਪਾ ਜੂਗੀ।
ਅੱਛਾ, ਬਿਲਕੁਲ। ਤਾਂ ਵੇਖੋ ਵੀਰੇ, ਇਹ ਤਾਜੀ ਸੂਈ ਆ, ਬਾਰਾਂ ਕਿਲੋ ਸਟਾਰਟਿੰਗ ਆ। ਤੇ ਤੋਰਾ ਵਿਖਾਈਏ ਵੀਰੇ, ਖੋਲੋ। ਤਾਂ ਵੇਖੋ ਵੀਰੇ, ਬਾਕੀ ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਿਓ। ਐ ਥਣ ਚੰਗਾ ਗੁਲਾਬੀ ਗੁਲਾਬੀ ਆ ਗਿਆ ਵੀਰੇ, ਥਣ ਬਹੁਤ ਪਿਆਰਾ ਲੱਗਿਆ। ਤਾਂ ਵੱਡੇ ਪੱਲੇ ਜਾਂ ਵੀਰੇ, ਲੰਮੀ ਬੇਲ ਆ, ਫੁੱਲ ਕੱਦ ਵਜਨ ਵਾਲੀ ਵੈੜ ਆ। ਕਿਆ ਬਾਤ ਹੈ, ਲੇਵਾ ਲੂਵਾ ਬਹੁਤ ਵਧੀਆ ਲੱਗਿਆ। ਬਾਕੀ ਵੀਰ ਕਹਿੰਦਾ ਸਟਾਰਟਿੰਗ ਬਾਰਾਂ ਕਿਲੋ ਆ, ਤਾਂ ਚੰਗੇ ਰਿਕਾਰਡ ਵਾਲੀ ਰਹੀ ਹੈ ਵੀਰ ਜੀ। ਤਾਂ ਵੇਖੋ ਵੀਰੋ, ਲੇਵਾ ਲੂਵਾ ਇੱਕ ਵਾਰੀ ਚੈੱਕ ਕਰ ਲਓ ਲਾਗੇ ਤੋਂ, ਚੰਗਾ ਧਲੱਲੇਦਾਰ ਲੇਵਾ ਲੱਗਿਆ। ਲੈ ਆਓ ਵੀਰੇ, ਲੈ ਆਓ, ਖਿੱਚੋ, ਲੈ ਆਓ। ਤਾਂ ਵੇਖੋ ਵੀਰੇ, ਲੰਮੀ ਬੇਲ, ਵੱਡੇ ਪੱਲੇ 'ਚ ਥਣ ਸਪੈਸ਼ਲ ਲੱਗਿਆ, ਬਹੁਤ ਸੋਹਣੀ ਵੈੜ ਆ ਜੀ। ਬੱਚਾ ਕੀ ਆ ਗਿਆ ਵੀਰੇ ਇਹਦਾ?
ਬੱਚਾ ਇਹਦੇ ਮਗਰ ਬੱਚਾ ਜੀ।
ਵੱਛਾ ਆ ਗਿਆ ਜੀ।
ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਥਣ ਥੁਣ ਚੰਗਾ ਲੱਗਿਆ। ਬਾਕੀ ਦੁੱਧ ਵੀਰੇ ਗਾੜੀ ਸੇਵਾ ਦਾ ਹਨਾ ਜੀ।
ਆ ਦੁੱਧ ਸੇਵਾ ਦਾ ਪਾਉਣਗੇ ਤੇ ਚੋਲ ਲੈਣ।
ਬਿਲਕੁਲ ਬਿਲਕੁਲ। ਵੀਰੇ ਮੁੱਲ
ਮੁੱਲ ਤੇ ਮੈਂ ਨਾ ਸੱਠ ਹਜ਼ਾਰ ਕਰ ਲਈਏ।
ਸੱਠ।
ਹਾਂਜੀ,
ਠੀਕ ਆ, ਵੱਡੇ ਪੱਲੇ ਚਾ ਕਰ ਦਿਓ, ਵਿੱਚੋਂ ਛੋਟ ਛੱਪਾ ਮਾਂ ਤਾਂ ਪਚਵੰਜਾ ਦੀ, ਦੋ ਛੱਡ ਦਿਓ, ਤਰਵੰਜਾ ਦੀ।
ਪਚਵੰਜਾ ਹਜ਼ਾਰ ਦੇ ਦਾਂਗੇ,
ਹਾਂ ਨਾ ਵੀਰੇ,
ਪੰਜਾਹ ਹਜ਼ਾਰ ਦੇ ਦਾਂਗੇ। ਹਾਂ ਨਾ ਛੋਟੀ ਹੋਣੀ ਸੌ ਰੁਪਏ।
ਛੋਟ ਹੀ ਹੋਣੀ ਵਿੱਚੋਂ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ ਵੀਰ ਦਾ, ਪੰਜਾਹ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ ਵੈੜ, ਥਣ ਭਾਂਡੇ ਵਾਲੀ ਆ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਛੋਟ ਛੱਪਾ ਹੋ ਜੂਗਾ। ਤਾਂ ਰੇਟ ਤੁਸੀਂ ਚੈੱਕ ਕਰ ਹੀ ਲਿਆ, ਜਾਇਜ਼ ਆ ਵੀਰੇ, ਪੰਜਾਹ ਹਜ਼ਾਰ 'ਚ ਛੋਟ ਵੀਰ ਕਹਿੰਦਾ ਕਰਾਂਗੇ ਹਨਾ ਜੀ। ਬਾਕੀ ਵੀਰੇ ਫੋਨ ਲਾਉਣ ਹਨਾ।
ਹਾਂਜੀ, ਫੋਨ ਲਾਉਣ।
ਠੀਕ ਹੈ ਜੀ। ਦੂਜੇ ਨੰਬਰ ਤੇ ਵੀਰੇ
ਇਹ ਵੀਰ ਜੀ ਗੱਭਣ ਦੇ ਨੂੰ ਦਿਨ ਰਹਿ ਗਏ ਇਹਦੇ ਪੰਦਰਾਂ ਤੋਂ ਵੀਹ ਦਿਨ।
ਪੰਦਰਾਂ ਤੋਂ ਵੀਹ ਦਿਨ ਦੇ ਵਿੱਚ
ਹਾਂਜੀ, ਉਹਦਾ ਪੰਦਰਾਂ ਦਿਨ ਰਹਿੰਦੀ, ਆਪਾਂ ਵੀਹ ਪੰਜ ਵੱਧ ਹੀ ਦੇ ਵੱਧ ਲੈ ਜਾਂਦਾ ਡੰਗਰ ਰਾਜੀ ਹੋਵੇ ਨਾ।
ਆ ਪਸ਼ੂ ਕਈ ਵਾਰ ਵੱਧ ਲੈ ਜਾਂਦਾ।
ਹਾਂਜੀ
ਬਾਕੀ ਵੀਰੇ ਵੇਖੋ ਲਾਏ ਪਈ ਆ ਹੁਣ ਵੀ ਦਿਨ ਪੰਦਰਾਂ ਦੇ ਕਰੀਬ ਹੀ ਖੜੂਗੀ, ਤੇ ਇਹ ਆ ਵੀ ਚਲੋ ਤੁਸੀਂ ਵੀਹ ਦਿਨ ਮੰਨ ਲਓ ਹਨਾ।
ਹਾਂਜੀ ਹਾਂਜੀ।
ਤਾਂ ਕਿੰਨਾ ਕੁ ਰਿਕਾਰਡ?
ਸੂ ਸੂਆ ਦੂਜਾ ਸੂਣਾ ਜੀ ਨੇ।
ਦੂਜਾ ਸੂਆ ਸੂਣਾ,
ਇਹਦਾ ਅਠਾਰਾਂ ਉੱਨੀ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਜੀ।
ਪਹਿਲੇ ਸੂਏ ਰਿਹਾ।
ਹਾਂਜੀ, ਥਣ ਵੇਖੋ ਕਿੱਥੇ ਕਿੱਥੇ ਲੱਗਾ, ਗਿੱਟ ਗਿੱਟ ਤੇ ਥਣ ਲੱਗਾ, ਇੱਧਰ ਵੇਖੋ।
ਤਾਂ ਥਣ ਤਾਂ ਬਹੁਤ ਪਿਆਰਾ ਲੱਗਿਆ ਵੀਰੇ ਇਹਨੂੰ ਵੀ, ਸੀਲਸ ਲੱਗ ਆ ਗਈ।
ਐ ਠੰਡੀ ਸੀਲ, ਕੋਈ ਗੱਲ ਨਹੀਂ।
ਤਾਂ ਨਾਲ ਵੀਰੇ ਇਹੋ ਜਿਹਾ ਰੰਗ ਹਨਾ, ਫੁੱਲ ਰਾਜੀ, ਬੜਾ ਘੱਟ ਪਸ਼ੂ ਮਿਲਦਾ, ਉਹ ਵੀ ਠੰਡਾ ਸੀਲ। ਤਾਂ ਵੇਖੋ ਵੀਰੇ ਢਿੱਲਾਂ ਢੁੱਲਾਂ ਬਹੁਤ ਨੇ, ਵੀਰ ਨੇ ਕਿਹਾ ਚੰਗਾ ਰਿਕਾਰਡ ਰਿਹਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਪਲੀ ਜੁੜੀ ਦੀ ਗੱਲ ਕਰੀਏ ਤਾਂ ਐ ਮਈਆਂ ਵਾਂਗੂ ਪੂਰੀ ਪਲੀ ਜੁੜੀ ਆ ਜੀ। ਵੇਖੋ ਵੀਰੇ ਵਜਨ ਵੇਖੋ ਵੈੜ ਦਾ, ਪੂਰੀ ਪਲੀ ਜੁੜੀ ਆ, ਫੁੱਲ ਵੱਡੇ ਪੱਲੇ ਜਾਂ ਵੀਰੇ, ਕੱਦ ਕਾਠ ਵਾਲੀ ਆ ਵੀ। ਤਾਂ ਢਿੱਲਾਂ ਢੁੱਲਾਂ ਬਹੁਤ ਨੇ ਲੇਵੇ 'ਚ, ਥਣ ਚੰਗਾ ਲੱਗਿਆ, ਤਾਂ ਫੁੱਲ ਰਾਜੀ ਆ ਵੀਰਿਓ। ਕਮਾ ਲਓ ਵੀਰੇ। ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਆ ਗਈ ਆ। ਤਾਂ ਵੀਰੇ ਫੈਂਟ ਫੂੰਡ ਵੀ ਫਿਰ ਬਹੁਤ ਚੰਗੀ ਰਹਿੰਦੀ ਉਹ ਵੈੜ ਦੀ ਤਾਂ।
ਐਂ ਦੀ ਜਿੱਦਾਂ ਆਪ ਸਾਢੇ ਪੰਜ ਦੇ ਲਾਗੇ ਛਾਗੇ ਹੋਈ ਦੀ।
ਬਿਲਕੁਲ। ਵੇਖੋ ਵੀਰੇ ਵੱਡੇ ਪੱਲੇ 'ਚ ਆ, ਫੈਂਟ ਦੀ ਵੀ ਚੰਗੀ ਮਾਲਕ ਹੋਊਗੀ, ਤਾਂ ਦੁੱਧ ਵੀ ਵੀਰੇ ਇਹਦਾ ਮਈਆਂ ਵਰਗਾ ਹੋਊਗਾ। ਬਹੁਤ ਚੰਗੇ ਰਿਕਾਰਡ ਵਾਲੀ ਆ ਜੀ। ਤਾਂ ਦਿਨ ਵੀਰੇ ਪੰਦਰਾਂ ਤੋਂ ਵੀਰ ਕਹਿੰਦਾ ਤੁਸੀਂ ਵੀਹ ਮੰਨ ਕੇ ਚੱਲਿਓ ਹਨਾ ਜੀ। ਠੀਕ ਹੈ ਜੀ। ਬਾਕੀ ਵੀਰੇ ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰ ਲਓ, ਹਵਾਨੇ ਦੇ ਨਾੜਾਂ ਨੂੰ ਨਾ, ਕਿਆ ਬਾਤ ਹੈ ਜੀ, ਐ ਸਿਰਾ ਹੀ ਲੱਗਿਆ। ਤਾਂ ਵੀਰੇ ਮੁੱਲ ਇਹਦਾ
ਮੁੱਲ ਇਹਦਾ ਪਚਵੰਜਾ ਹਜ਼ਾਰ ਕਰਦੇ ਜੀ।
ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ ਵੀਰੇ
ਹਾਂਜੀ, ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ, ਦੋ ਛੱਡ ਦਿਓ ਅਠਤਾਲੀ ਦੀ, ਪੂਰੇ ਪੰਤਾਲੀ ਹਜ਼ਾਰ ਦੀ।
ਪੂਰੇ ਪੰਤਾਲੀ ਹਜ਼ਾਰ ਦੇਣੀ, ਛੋਟ ਹੀ ਹੋਣੀ ਸੌ। ਹਾਂਜੀ
ਕਿਆ ਬਾਤ ਹੈ ਜੀ। ਵੇਖੋ ਵੀਰੇ ਫੁੱਲ ਕੱਦ ਵਜਨ ਵਾਲੀ ਆ, ਤਾਂ ਚੰਗੀ ਫੈਂਟ ਦੀ ਮਾਲਕ ਰਹੂਗੀ, ਥਣ ਥੁਣ ਚੰਗਾ ਲੱਗਿਆ, ਹਵਾਨੇ ਦੇ ਨਾੜਾਂ ਨੂੜਾਂ ਵੀ ਬਹੁਤ ਵਧੀਆ, ਚੰਗਾ ਰਿਕਾਰਡ ਆ ਵੈੜ ਦਾ ਵੀਰ ਦੱਸਦਾ। ਤਾਂ ਐਰ ਕੀ ਦੂਜਾ ਸੂਆ ਹਨਾ ਜੀ।
ਹਾਂਜੀ। ਦੂਜਾ ਸੂਆ।
ਤਾਂ ਵਜਨ ਵੁਜਨ ਵੀਰੋ ਫੁੱਲ ਆ। ਤੇ ਕਿਹੜਾ ਵੀਰ ਇੱਥੇ ਦੂਰੋਂ ਚੱਲ ਕੇ ਆਊਗਾ ਵੀਰੇ, ਤੁਹਾਨੂੰ ਪਸੰਦ ਜ਼ਰੂਰ ਆਉਣਗੇ ਪਸ਼ੂ, ਤੁਸੀਂ ਛੱਡ ਕੇ ਨਹੀਂ ਆਉਂਦੇ, ਵੱਡੇ ਪੱਲੇ 'ਚ ਵਹਿੜਾਂ ਨੇ। ਠੀਕ ਆ ਜੀ। ਹਾਂਜੀ ਵੀਰੇ ਆ ਗਏ ਅਗਲਾ ਬੰਨਾ ਤੋਕੜ ਗੱਭਣਾ।
ਇਹ ਤੋਕੜ ਗੱਭਣ ਜੀ, ਇਹਨੂੰ ਸਤਵਾਂ ਮਹੀਨਾ ਲੱਗਾ ਤੇ ਛੇ ਕਿਲੋ ਦੁੱਧ ਹੋਣਾ ਦੋਵਾਂ ਟਾਈਮਾਂ ਦਾ।
ਠੀਕ ਆ ਜੀ। ਛੇ ਕਿਲੋ ਦੁੱਧ। ਠੀਕ ਆ ਜੀ। ਚੁੰਗੀ ਵਹਿੜ ਆ ਗਈ ਹਨਾ,
ਹਾਂਜੀ, ਸੂਆ ਇਹਨੇ ਐਤਕੀ ਤੀਜਾ ਸੂਣਾ, ਬਾਕੀ ਆਪਣੀ ਸਮਝ ਲਾ ਲੈ ਵੀਰ।
ਤੀਜਾ ਸੂਆ। ਬਿਲਕੁਲ ਵੀਰੇ ਬਿਲਕੁਲ। ਖੋਲੋ ਵੀਰ ਜੀ। ਤਾਂ ਵੇਖੋ ਵੀਰੇ ਤੀਸਰਾ ਸੂਆ ਗੜੀ ਸੂਣਾ, ਤੋਕੜ ਗੱਭਣਾ, ਛੇ ਕਿਲੋ ਦੁੱਧ, ਸੱਤਾਂ ਮਹੀਨੇ ਦੀ ਗੱਭਣ ਦੱਸਿਆ?
ਸੱਤਾਂ ਮਹੀਨਿਆਂ ਦੀ ਕੋਈ ਵੰਗਾ ਨਹੀਂ, ਬਹੁਤ ਤਿੰਨੇ ਵੜਾਂ ਬੜੀਆਂ ਸੀ।
ਸੱਤਾਂ ਦੀ। ਠੀਕ ਹੈ ਠੀਕ ਹੈ। ਇਹ ਵੀ ਹੈ ਵੱਡੇ ਪੱਲੇ ਜਾ ਕੇ ਹਨਾ ਵੀਰੇ, ਬੇਲ ਬੂਲ ਲੰਮੀ ਆ, ਵਹਿੜਾਂ ਚੰਗੀਆਂ ਵੀਰ ਕੋਲੇ,
ਇਹ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਫੈਂਟ ਵਾਲੇ ਡੰਗਰ, ਸਾਡਾ ਦੁੱਧ ਦਾ ਕੰਮ ਹੀ ਨਾ।
ਦੁੱਧ ਦਾ ਕੰਮ ਹੀਗਾ। ਠੀਕ ਹੈ ਜੀ। ਤਾਂ ਵੇਖੋ ਵੀਰੇ ਚੰਗਾ ਰਿਕਾਰਡ ਆ ਵੀਰਾਂ ਦਾ ਵੈੜ ਦਾ, ਇਹਦਾ ਵੀ ਰਿਹਾ ਸੋਲਾਂ ਸਤਾਰਾਂ ਕਿਲੋ। ਤੇ ਬਾਕੀ ਵੀਰੇ ਸੱਚਾਈ ਆ, ਕੋਈ ਝੂਠ ਨਹੀਂ ਆ, ਦੁੱਧ ਦਾ ਕੰਮ ਹੀ ਵੀਰ ਉਹਨਾਂ ਦਾ। ਹੁਣ ਪਸ਼ੂ ਥੋੜਾ ਮਜਬੂਰੀ ਕਰਕੇ ਵੇਚਣੇ ਪਏ, ਬੰਦੇ ਨਹੀਂ ਟਿਕਣ ਦੇ ਵੀਰ ਕਹਿੰਦਾ ਪਸ਼ੂ ਵੇਚ ਦੇਣੇ ਆ। ਤਾਂ ਰੇਟ ਵੀਰ ਦਾ ਜਾਇਜ਼ ਹੋਏ ਵੀ, ਵੱਡੇ ਪੱਲੇ 'ਚ ਜੋ ਵੀਰੇ, ਫੁੱਲ ਲੰਮੀ ਬੇਲ ਆ। ਬਾਕੀ ਨਿੱਕੀ ਕੱਦ ਦੀਆਂ ਨਾ ਮੰਨ ਕੇ ਚੱਲਿਓ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਤੋਕੜ ਗੱਬਣਾ, ਠੰਡੀ ਸੀ ਲੈਣ, ਥਣ ਥੁਣ ਚੰਗਾ ਲੱਗਿਆ।
ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਆ, ਜਿੱਦਾਂ ਮਰਜ਼ੀ ਬਵੇ ਤੇ। ਹੂੰ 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 ਕੋਈ ਗੱਲ ਨਹੀਂ, ਇੱਦਾਂ ਭਾਵੇਂ ਚਲੋ।
ਬਿਲਕੁਲ ਠੀਕ ਹੈ ਜੀ। ਤਾਂ ਬਾਕੀ ਝੁੰਗੀ ਵੈੜ ਆ ਗਈ ਵੀਰੇ, ਸੋਹਣੀ ਵੈੜ ਆ, ਫੇਸ ਕੁਆਲਿਟੀ ਵੀ ਸੋਹਣੀ ਆ, ਥਣ ਚੰਗਾ ਲੱਗਿਆ ਵੈੜ ਨੂੰ। ਤਾਂ ਸੱਤਾਂ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਵੀ ਦੁੱਧ ਆ ਗਿਆ ਹਨਾ ਜੀ, ਛੇ ਲੀਟਰ। ਤੋਂ ਬਾਕੀ ਵੀਰੇ ਮੁੱਲ
ਹਾਂਜੀ, ਮੁੱਲ ਪੰਜੀ ਹਜ਼ਾਰ ਦੇ ਦਾਂ।
ਪੰਜੀ ਦੀ?
ਹਾਂਜੀ,
ਠੀਕ ਹੈ ਜੀ, ਦੋ ਛੱਡ ਦਿਓ, ਤੇਈ ਦੀ,
ਪੂਰੇ ਵੀਹ ਦੀ ਦੇ ਦਾਂ, ਸੌ ਰੁਪਏ ਛੋਟੀ ਹੋਣੀ।
ਵੀਹ ਚ।
ਹਾਂਜੀ
ਠੀਕ ਹੈ ਜੀ। ਤਾਂ ਵੇਖੋ ਵੀਰੋ, ਰੇਟ ਵੀਰ ਦਾ ਜਾਇਜ਼ ਆ, ਵੀਹ ਹਜ਼ਾਰ ਦੀ ਹੋ ਜੂ, ਤੋਕੜ ਗੱਬਣਾ, ਵੱਡੇ ਪੱਲੇ ਚ ਆ, ਕੱਦ ਕਾਠ ਵਾਲੀ ਆ, ਚੰਗੀ ਵੈੜ ਆ। ਤਿੰਨੇ ਵੈੜਾਂ ਵੀਰੇ ਕੱਦ ਕਾਠ ਵਾਲੀਆਂ ਨੇ, ਸੋਹਣੀਆਂ ਵੈੜਾਂ ਨੇ, ਰੇਟ ਨੋਰਮਲ ਆ। ਇਹਦਾ ਵੀ ਕੋਈ ਪੈਂਹਠ ਸੱਠ ਨਹੀਂ, ਪੰਤਾਲੀ ਹਜ਼ਾਰ ਦੀ ਵੀਰ ਨੇ ਕਹਿਤਾ। ਤਾਂ ਉਹ ਵੀ ਵੀਰੇ ਮੁੱਲ ਮੰਗਣ ਨੂੰ ਭਾਵੇਂ ਵੱਡੇ ਪੱਲੇ 'ਚ ਵੈੜ ਆ। ਤਾਂ ਬਾਕੀ ਵੀਰੇ ਟਾਈਮ ਹੈਗਾ ਜੋ ਸਵੇਰ ਦਾ ਸਾਢੇ ਨੌ ਦਸ ਵਜੇ ਦਾ, ਤਾਂ ਸ਼ਾਮ ਤਾਈਂ ਤੇ ਵੀਰੇ ਕਾਫੀ ਤਿਆਰ ਹੋ ਜਾਂਦੇ ਹੋਣੀਆਂ।
ਹਾਂਜੀ, ਸ਼ਾਮਾਂ ਤੱਕ ਬਹੁਤ ਟਾਈਮ ਹੋ ਜਾਂਦਾ, ਸ਼ਾਮਾਂ ਤੱਕ ਪੂਰੀ ਫਸ ਜਾਂਦੀ।
ਠੀਕ ਹੈ ਜੀ। ਤੇ ਵੇਖੋ ਵੀਰੇ, ਬਿਲਕੁਲ, ਤਾਂ ਮੁੱਲ ਜਾਇਜ਼ ਆ ਨਾ, ਇਹਦਾ ਵੀ ਕੋਈ ਪੈਂਹਠ ਸੱਠ ਨਹੀਂ ਕੀਤਾ। ਇਹ ਪੰਜਾਹ ਹਜ਼ਾਰ ਦੀ, ਤਾਂ ਵੀਰੇ ਇਹ ਪੰਤਾਲੀ ਦੀ ਵੱਡੇ ਪੱਲੇ 'ਚ ਆ, ਤਾਂ ਆਹ ਵੀਹ ਹਜ਼ਾਰ ਦੀ ਵੀਰਾਂ ਦਾ ਹੋ ਜੂ। ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪਾ ਵੀਰਿਓ ਹੋ ਜੂਗਾ। ਤਾਂ ਇਹੀ ਬੇਨਤੀ ਹੁੰਦੀ ਹੈ ਕਿ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦਿਓ।
ਐਡਰੈਸ ਵੀ ਜੀ ਪਿੰਡ ਨੰਗਲੀ, ਤਹਿਸੀਲ ਵੀ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਸੱਤਰ ਸਤਾਸੀ ਪੰਜੀ ਨੱਬੇ ਉਨੱਤੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।